ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ, ਮੈਨੂੰ ਪੱਕਾ ਪਤਾ ਹੈ, ਬਿਲਕੁਲ ਠੀਕ ਠਾਕ ਹੋਵੋਗੇ। ਠੀਕ ਹੈ ਜੀ, ਤੇ ਅੱਜ ਆਪਾਂ ਤੁਹਾਨੂੰ ਬਹੁਤ ਹੀ ਖੂਬਸੂਰਤ ਜੀ ਚੀਜ਼ਾਂ ਦਿਖਾਉਣੀਆਂ ਤੇ ਮੈਂ ਜਾਣਾ ਹੈ, ਮੇਰੇ ਹੈਗਾ ਇੱਕ ਪੋਤਾ ਤੇ ਮੈਂ ਪੋਤਾ ਦੇਖਣ ਜਾਣਾ ਹੈ।
ਜੀ, ਮੇਰੇ ਬਰਾਬਰ ਰਲ
ਨਾਲ ਰਲ ਗਈ।
ਪੋਤਾ ਹੈ, ਇਹਦੇ ਵੀ ਇੱਕ।
ਹਾਂ, ਤੇ ਨਾਲ ਅਸੀਂ ਰਲ ਗਈਆਂ।
ਸਹੇਲੀਆਂ ਬਣ ਗਈਆਂ ਪੱਕੀਆਂ।
ਹਾਂ, ਤੇ ਹੁਣ ਮੈਂ ਤੁਹਾਨੂੰ ਉਹ ਦਿਖਾਉਣੀ ਹੈ ਕਿ ਕੀ ਕੁਝ ਲੈ ਕੇ ਆਂਦਾ ਪੋਤੇ ਵਾਸਤੇ।
ਹਾਂ।
ਠੀਕ ਹੈ, ਤੇ ਇੱਕ ਤਾਂ ਉਹ ਲੈ ਕੇ ਆਂਦਾ ਮੈਂ ਉਹਦੇ ਵਾਸਤੇ, ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਪੋਤਾ ਕਿਵੇਂ ਹੈ, ਹਨਾ, ਸਾਰਾ ਦੱਸੂੰਗੀ।
ਇਹ ਜੀ ਮੇਰੇ ਪਿਆਰੇ ਤੇ ਹੀ ਗਈ ਹੈ। ਮੈਨੂੰ ਮੇਰਾ ਪੋਤਾ ਬਹੁਤ ਪਿਆਰਾ, ਇਹਨੂੰ ਵੀ ਬਹੁਤ ਪਿਆਰਾ, ਤਾਂ ਹੀ ਪੂਰੇ ਚਾਅ ਨਾਲ ਇਹ ਖੁਸ਼ ਹੋ ਰਹੀ ਹੈ, ਸ਼ਗਨ ਮਨਾ ਰਹੀ।
ਲਓ ਜੀ। ਪੋਤੇ ਵਾਸਤੇ ਲਿਆਂਦੀ ਹੈ ਜੀ ਆਪਾਂ ਕੜੇ।
ਹਾਂ, ਇਹ ਕੜਿਆਂ ਦੀ ਜੋੜੀ।
ਹਾਂ, ਜੋੜੀ, ਠੀਕ ਹੈ। ਚਾਂਦੀ ਦੇ ਕੜੇ ਆ ਇਹ। ਇੱਥੇ ਹੀ ਰੱਖ ਲਓ, ਇਹਦੇ ਵਿੱਚ ਨੇੜੇ ਕਰ ਲਓ। ਠੀਕ ਹੈ ਜੀ, ਆ ਲਓ, ਬਹੁਤ ਸੋਹਣੇ ਚਾਂਦੀ ਦੇ ਕੜੇ।
ਬਹੁਤ ਸੋਹਣੇ ਨੇ ਬਈ।
ਨਗਾਂ ਵਾਲੇ। ਮੈਂ ਤੁਹਾਨੂੰ ਨੇੜਿਓਂ ਫੋਕਸ ਕਰਕੇ ਦਿਖਾਉਣੀ ਹੈ, ਹਨਾ। ਮੈਂ ਉੱਥੋਂ ਚੱਕਦੀ ਹਾਂ, ਮੈਂ ਉੱਥੋਂ ਚੱਕਦੀ ਹਾਂ, ਤੁਹਾਨੂੰ ਦਿਖਾਉਣੀ ਹਾਂ।
ਬਹੁਤ ਹੀ ਪਿਆਰੇ ਨੇ, ਬਹੁਤ ਪਿਆਰੇ। ਐਡਜਸਟੇਬਲ ਨਹੀਂ ਲਏ ਹੈ? ਐਡਜਸਟੇਬਲ ਨੇ?
ਨਹੀਂ, ਐਡਜਸਟੇਬਲ ਪਤਲੇ ਬਹੁਤ ਸੀ, ਅੱਛੇ ਨਹੀਂ ਸੀ ਲੱਗਦੇ।
ਅੱਛਾ।
ਆ ਲਓ ਜੀ, ਫੋਕਸ ਕਰਕੇ ਦਿਖਾ ਰਹੀ ਹਾਂ ਤੁਹਾਨੂੰ ਮੈਂ। ਆਹ ਵਾਲੇ ਕੜੇ ਆਪਾਂ ਪੋਤੇ ਵਾਸਤੇ ਲਿਆਂਦੇ ਆ, ਚਾਂਦੀ ਦੇ ਤਾਂ ਨਗ ਨੇ ਇਹਦੇ ਵਿੱਚ, ਠੀਕ ਹੈ। ਇੱਕ ਤਾਂ ਇਹ ਲਿਆਂਦੀ ਆ ਆਪਾਂ। ਅੱਜ ਆਪਾਂ ਪੰਜੀਰੀ ਲੈ ਕੇ ਜਾਵਾਂਗੇ ਪੋਤੇ ਦੀ। ਪੋਤਾ ਤਾਂ ਬਹੁਤ ਵੱਡਾ ਹੋ ਗਿਆ ਹੁਣ, ਦਾਦੀ ਕਹਿਣ ਜੋਗਾ ਹੋ ਗਿਆ।
ਮੁੱਛਾਂ ਬਣਾ ਲਈਆਂ।
ਇੱਕ ਆਪਾਂ ਉਹਦੇ ਵਾਸਤੇ ਲਿਆਂਦਾ ਹੈ। ਆ ਫੜਿਓ, ਇੱਧਰ ਨੂੰ ਇੱਥੇ ਫੋਕਸ ਕਰ ਲਿਓ, ਇੱਥੇ ਬਸ, ਇੱਥੇ ਤੁਹਾਨੂੰ ਦਿਸੂਗਾ, ਬਸ ਫੋਕਸ ਕਰ ਲਓ ਇੱਧਰ ਨੂੰ, ਵੀਡੀਓ ਤੁਸੀਂ ਬਣਾ ਦਿਓ ਹੁਣ। ਠੀਕ ਹੈ, ਇੱਕ ਮੈਂ ਤੁਹਾਨੂੰ ਦਿਖਾਉਣੀ ਹੈ, ਉਹਦੇ ਵਾਸਤੇ ਹੋਰ ਲੈ ਕੇ ਆਂਦਾ ਆਪਾਂ।
ਇਹ ਕੀ ਹੈ?
ਇਹ ਹੈਗਾ ਜੀ ਕੁਆਇਨ ਚਾਂਦੀ ਦਾ।
ਕੁਆਇਨ।
ਠੀਕ ਹੈ, ਇਹ ਆਪਾਂ ਨੂੰ ਇੱਕ ਚਾਂਦੀ ਦਾ ਕੁਆਇਨ ਦੇ ਕੇ ਆਉਣਾ ਹੈ। ਇਹਦੇ ਉੱਤੇ ਗੁਰੂ ਨਾਨਕ ਦੇਵ ਜੀ ਦੀ ਫੋਟੋ ਬਣੀ ਹੋਈ ਹੈ, ਠੀਕ ਹੈ, ਤੇ ਇੱਕ ਪਾਸੇ ਇੱਕ ਓਂਕਾਰ ਲਿਖਿਆ ਹੋਇਆ ਹੈ, ਠੀਕ ਹੈ। ਹਾਂ, ਇਹ ਇੱਕ ਦੇ ਕੇ ਆਉਣਾ ਹੈ, ਠੀਕ ਹੈ।
ਇਹ ਨੇ ਬੈਸਟ ਵਿਸ਼ਿਜ਼।
ਤੇ ਇਹ ਹੋ ਗਿਆ, ਠੀਕ ਹੈ। ਤੇ ਇੱਕ ਆਪਾਂ ਨੂੰਹ ਦਾ ਸੂਟ ਵੀ ਲੈ ਕੇ ਜਾਣਾ ਹੈ, ਠੀਕ ਹੈ। ਇਹ ਆਪਾਂ ਨੂੰਹ ਦਾ ਸੂਟ ਲੈ ਕੇ ਜਾਣਾ ਹੈ। ਤੁਹਾਨੂੰ ਮੁਗਲਈ ਸੂਟ ਦਿੱਤੇ ਸੀ, ਮੇਰੇ ਖਿਆਲ 'ਚ ਉਹੀ ਹੈ ਨਾ। ਇਹ ਹੈਗਾ ਜੀ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਇਹ, ਠੀਕ ਹੈ। ਇੱਕ ਇਹ ਸੂਟ ਹੈ, ਇਹਦੇ ਉੱਤੇ ਸ਼ਗਨ ਆਪਾਂ ਲਿਫਾਫੇ 'ਚ ਪਾ ਕੇ, ਠੀਕ ਹੈ, ਨਾਲ ਰੱਖ ਦਾਂਗੇ। ਤੇ ਨਾਲ ਇਹਦੇ ਆਪਾਂ ਲੈ ਕੇ ਜਾਣੀ ਹੈ ਪੰਜੀਰੀ, ਠੀਕ ਹੈ, ਇਹ ਆਪਾਂ ਉਹਦੀ ਪੰਜੀਰੀ ਲੈ ਕੇ ਜਾਣੀ ਹੈ, ਠੀਕ ਹੈ ਜੀ। ਤੇ ਮੈਂ ਟੌਇਜ਼ ਵਗੈਰਾ ਤੇ ਪੈਸੇ ਨਹੀਂ ਲਾਏ ਕਿਉਂਕਿ ਬੱਚਾ ਛੋਟਾ ਹੈ, ਹਲੇ ਇੰਨਾ ਨਹੀਂ ਹੋਏਗਾ ਤੇ ਉਹ ਫਿਰ ਐਵੇਂ ਵੇਸਟੇਜ ਕਰਨ ਵਾਲੀ ਗੱਲ ਹੁੰਦੀ ਹੈ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹ ਇੱਕ ਪੰਜੀਰੀ ਦਾ ਡੱਬਾ ਹੋਰ ਹੈ। ਇਹ ਮਾਵਾਂ ਨੂੰ ਬਹੁਤ ਸਵਾਦ ਲੱਗਦੀ ਪੰਜੀਰੀ। ਪੰਜੀਰੀ ਮਾਵਾਂ ਨੂੰ ਸਵਾਦ ਲੱਗਦੀ ਹੈ, ਪੰਜੀਰੀ ਇੱਕ ਡੱਬਾ ਮਾਵਾਂ ਵਾਸਤੇ ਲਿਆਂਦਾ, ਠੀਕ ਹੈ, ਇਹ ਇਹਨਾਂ ਵਾਸਤੇ ਲਿਆਂਦਾ। ਆਹ ਦੋ ਡੱਬੇ ਆਪਦੀ ਨੂੰਹ ਵਾਸਤੇ ਲਿਆਂਦੇ ਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਇੱਥੇ ਲਾ ਦਿੰਦੀ ਆਪਾਂ।
ਬਹੁਤ ਸੋਹਣਾ ਹੈ।
ਹਾਂਜੀ, ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੇਰੇ ਪੋਤਾ ਤੇ ਨੂੰਹ ਦਾ ਕੀ ਸੀਨ ਹੈ, ਠੀਕ ਹੈ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੇਰੀਆਂ ਕਲੀਗਸ ਬਹੁਤ ਛੋਟੀ ਛੋਟੀ ਉਮਰ ਦੀਆਂ ਸਾਡੇ ਇਸ ਮੇਰੇ ਹੁਣ ਮੌਜੂਦਾ ਸਕੂਲ 'ਚ, ਠੀਕ ਹੈ। ਤੇ ਉਹਨਾਂ ਚੋਂ ਜਿਹੜੀ ਇੱਕ ਕੁੜੀ ਹੈਗੀ ਹੈ ਸ਼ੁਭਮ, ਤੇ ਉਹ ਮੈਨੂੰ ਆਪਣੀ ਸੱਸ ਕਹਿੰਦੀ ਹੁੰਦੀ ਹੈ, ਠੀਕ ਹੈ। ਪਿਆਰ ਬਹੁਤ ਕਰਦੀ ਹੈ ਨਾ, ਮੰਮਾ ਜੀ ਮੰਮਾ ਜੀ ਕਰਦੀ ਦਾ ਮੂੰਹ ਸੁੱਕਦਾ ਉਹਦਾ ਸਾਰਾ ਦਿਨ। ਜਿਹੜਾ ਮੈਂ ਤੁਹਾਨੂੰ ਕਹਿੰਦੀ ਸੀ, ਜਦੋਂ ਵੀ ਮੈਂ ਜਾਂਦੀ ਹਾਂ ਤੇ ਜੇ ਕੁਰਸੀ ਨਾ ਹੋਵੇ ਤਾਂ ਉਹਦੀ ਫਟਾਫਟ ਖੜੀ ਹੋ ਜਾਂਦੀ ਹੈ, "ਤੁਸੀਂ ਮੰਮਾ ਜੀ ਮੇਰੀ ਕੁਰਸੀ ਤੇ ਬਹਿ ਜਾਓ।" ਤੇ ਫਿਰ ਉਹਦੇ ਹੁਣ ਹੋਇਆ ਸੀ ਬੇਟਾ, ਬੇਟਾ ਤਾਂ ਹੋ ਗਿਆ ਮੈਨੂੰ ਲੱਗਦਾ 4 ਮਹੀਨੇ ਦਾ ਹੋ ਗਿਆ ਹੋਣਾ, ਹਾਂ, 4 ਕੁ ਮਹੀਨੇ ਦਾ ਹੋ ਗਿਆ। ਤੇ ਮੈਥੋਂ ਬਸ ਅੱਜ ਜਾਨੀ ਹੈ, ਕੱਲ੍ਹ ਨੂੰ ਜਾਨੀ। ਪਹਿਲਾਂ ਤਾਂ 2-2.5 ਮਹੀਨੇ ਤੋਂ ਪੇਕੀਂ ਸੀਗੀ, ਚਲੋ ਉਦੋਂ ਤਾਂ ਫਿਰ ਹੈ ਨਾ ਤਾਂ ਨਹੀਂ ਗਈ। ਤੇ ਬਾਅਦ ਚ ਫਿਰ ਹੁਣ ਛੁੱਟੀਆਂ 'ਚ ਮੈਂ ਚਲੀ ਗਈ, ਫਿਰ ਉਦੋਂ ਬਾਅਦ ਮਿਸਤਰੀ ਲੱਗ ਗਏ ਤੇ ਸਾਰੇ ਘਾਲੇ ਮਾਲੇ ਦੇ ਵਿੱਚ ਲੇਟ ਹੋ ਗਿਆ, ਲੇਟ ਹੁੰਦੇ ਹੁੰਦੇ। ਤੇ ਹੁਣ ਵੀ ਹੋਰ ਲੇਟ ਹੋ ਸਕਦਾ ਸੀ, ਪਰ ਹੁਣ ਉਹਨੇ ਅਗਲੇ ਮਹੀਨੇ ਉਹਨੇ ਜੁਆਇਨ ਕਰਨਾ, ਉਦੋਂ ਪਹਿਲਾਂ ਜਾਣਾ ਜ਼ਰੂਰੀ ਸੀ। ਹਾਂ, ਤਾਂ ਫਿਰ ਹੁਣ ਉਹਦੇ ਵਾਸਤੇ ਇਹ ਚੀਜ਼ਾਂ ਲੈ ਕੇ ਆਂਦੀਆਂ ਆਪਾਂ ਤੇ ਅੱਜ ਉਹਦੇ ਘਰੇ ਜਾਣਾ ਆਪਾਂ, ਹਨਾ, ਪੋਤੇ ਨੂੰ ਦੇਖਣ। ਤੇ ਹੁਣ ਤਾਂ ਮੈਂ ਇਹ ਸੂਟ ਪਾ ਲਿਆ ਤੇ ਮੈਂ ਸੂਟ ਵੀ ਬਦਲਦੀ ਆ। ਤੁਹਾਨੂੰ ਯਾਦ ਹੈ ਮੈਂ ਉਹ ਜਿਹੜਾ ਸੂਟ ਲੱਭ ਨਹੀਂ ਰਿਹਾ ਸੀ, ਦੁਪੱਟਾ ਲੱਭ ਗਿਆ ਉਹਦਾ, ਉਹ ਲੱਭ ਗਿਆ ਅੱਜ, ਉਹ ਪਾਉਣੀ ਆ ਤੇ ਫਿਰ ਤੁਹਾਨੂੰ ਦਿਖਾਉਣੀ ਆ ਜਾਣ ਵੇਲੇ ਵੀ ਕਿਵੇਂ ਚੱਲੇ ਤਿਆਰ ਹੋ ਕੇ। ਠੀਕ ਹੈ। ਤੇ
ਦੁਪੱਟਾ ਦਰਜੀ ਕੋਲ।
ਦਰਜੀ ਕੋਲ ਦੁਪੱਟਾ ਸੀ। ਠੀਕ ਹੈ, ਥੋੜੀ ਅੱਛੀ ਹੋ ਗਈ। ਲਓ ਜੀ, ਦੱਸਿਓ ਫਿਰ, ਠੀਕ ਹੈ, ਵੀ ਅੱਛਾ ਲੱਗਿਆ। ਸ਼ਗਨਾਂ ਦੇ ਨਾਲ ਮੈਂ ਆਪਣੀ ਤਰਫੋਂ ਹਨਾ ਪੋਤੇ ਨੂੰ ਦੇਖ ਕੇ ਆਉਣਾ ਹੈ, ਭਾਵੇਂ ਮੈਂ ਲੇਟ ਹੋਊਗੀ, ਬਟ ਮੇਰੀ ਨੂੰਹ ਬਹੁਤ ਜ਼ਿਆਦਾ ਸਾਊ ਹੈ।
ਸ਼ੌਕ ਦਾ ਤੇ ਪਿਆਰ ਦਾ ਕੋਈ
ਹਨਾ ਮਾਈਂਡ ਕਰਦੀ ਵੀ ਤੁਸੀਂ ਲੇਟ ਹੋ ਗਏ। ਜਦ ਵੀ ਮੈਂ ਉਹਨੂੰ ਕਹਿੰਦੀ ਹਾਂ ਵੀ ਸ਼ੁਭਮ ਮੈਂ ਲੇਟ ਹੋ ਗਈ, ਮੈਂ ਆਉਣਾ ਹੈ, ਤਾਂ ਕੋਈ ਗੱਲ ਨਹੀਂ ਮੰਮਾ ਜੀ, ਜਦੋਂ ਤੁਹਾਡਾ ਟਾਈਮ ਲੱਗੇ ਤੁਸੀਂ ਉਦੋਂ ਆ ਜਾਓ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਆਪਦੀ ਪਨੀਰੀ ਡੈਫੀਨਿਟਲੀ ਖਤਮ ਕਰਤੀ ਹੋਣੀ ਹੈ। ਤਾਂ ਫਿਰ ਮੈਂ ਉਹਨੇ ਆਪਦੀ ਵਾਲੀ ਪੰਜੀਰੀ ਮੁਕਾਤੀ ਹੋਣੀ ਹੈ ਤੇ ਹੁਣ ਫਿਰ ਮੈਂ ਇੱਕ ਮਤਲਬ ਪੰਜੀਰੀ ਦੇ ਦੋ ਡੱਬੇ ਲੈ ਲਏ ਨਾਲ। ਮੈਂ ਤਿਆਰ ਹੋ ਜਾਂ ਤੇ ਫਿਰ ਤੁਹਾਨੂੰ ਤਿਆਰ ਹੋ ਕੇ ਮਿਲਦੀ ਹਾਂ, ਫਿਰ ਚੱਲਦੇ ਹਾਂ ਆਪਾਂ ਪੋਤੇ ਨੂੰ ਦੇਖਣ। ਠੀਕ ਹੈ, ਹੁਣ ਮੈਂ ਫੋਨ ਵੀ ਕਰਦਾ।
ਦਾਦੀ ਦਾਦੀ ਕਰਦਾ।
ਦਾਦੀ ਦਾਦੀ ਕਰਦਾ। ਤੇ ਮੇਰੇ ਪੋਤੇ ਦਾ ਨਾਂ ਹੈਗਾ,
ਖੁਸ਼ ਹੋ ਜਾਊਗਾ ਜੀ ਸਮਾਰਟ ਜੀ ਦਾਦੀ ਨੂੰ।
ਹਾਂ, ਮੇਰੇ ਪੋਤੇ ਦਾ ਨਾਂ ਹੈਗਾ ਅਦਵਿਕ। ਅਦਵਿਕ ਨਾਂ ਹੈ ਉਹਦਾ।
ਅਦਵਿਕ।
ਅਦਵਿਕ, ਠੀਕ ਹੈ। ਤੇ ਫਿਰ ਮਿਲਾਂਗੇ ਆਪਾਂ।
ਭਾਗਾਂ ਵਾਲਾ।
ਹਾਂ, ਤੇ ਹੁਣ ਮੈਂ ਤੁਹਾਨੂੰ ਤਿਆਰ ਹੋ ਕੇ ਮਿਲਦੀ ਹਾਂ ਫਿਰ, ਠੀਕ ਹੈ ਜੀ। ਸੂਟ ਪਾਉਣੇ ਵਧੀਆ ਜਿਹਾ ਤੇ ਚਬੂਲੀ ਵਾਲੇ ਕਾਂਟੇ ਪਾ ਕੇ ਪੂਰੇ ਚੱਲਦੇ ਆ ਫਿਰ ਆਪਾਂ, ਠੀਕ ਹੈ। ਚਲੋ, ਮਿਲਦੀ ਹਾਂ ਫਿਰ ਤੁਹਾਨੂੰ ਤਿਆਰ ਹੋ ਕੇ। ਰੈਡੀ, ਤੇ ਹੁਣ ਆਪਾਂ ਚੱਲੇ ਆਂ ਆਪਣਾ ਪੋਤਾ ਦੇਖਣ। ਤੇ ਆਹ ਸੂਟ ਤੁਸੀਂ, ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ, ਜਿਹੜਾ ਦੁਪੱਟਾ ਤੇ ਹੁੰਦਾ ਨਹੀਂ ਸੀ, ਉਹ ਆਹ ਸੀਗਾ, ਠੀਕ ਹੈ। ਸੂਟ ਆਪਾਂ ਪਾ ਲਿਆ, ਠੀਕ ਹੈ। ਤੇ ਹੁਣ ਆਪਾਂ ਕਾਂਟੇ, ਮੈਂ ਤੁਹਾਨੂੰ ਕੱਲ੍ਹ ਕਿਹਾ ਸੀ ਚਬੂਲੀ ਵਾਲੇ ਪਾਉਂਗੀ, ਪਾ ਲਏ, ਠੀਕ ਹੈ। ਵਧੀਆ ਜੂੜਾ ਜਿਹੜਾ ਤੁਹਾਨੂੰ ਕੱਲ੍ਹ ਸਿਖਾਇਆ ਸੀ ਉਹ ਕਰ ਲਿਆ। ਤੇ ਹੁਣ ਪੰਜੀਰੀ ਰੱਖ ਲਈ ਆਪਾਂ ਇਹਦੇ 'ਚ। ਤੇ ਆਪਾਂ, ਮੇਰੀ ਨੂੰਹ ਦਾ ਫੋਨ ਵੀ ਆ ਗਿਆ, ਮੈਂ ਉਹਨੂੰ ਦੱਸਿਆ ਸੀ ਵੀ ਅੱਜ ਆਉਣਾ ਹੈ, ਤੁਸੀਂ ਕਦੋਂ ਆਉਂਗੇ? ਫਿਰ ਤੁਸੀਂ ਕਹੋਗੇ ਹਨੇਰਾ ਹੋ ਰਿਹਾ, ਮੈਂ ਜਾਣਾ ਛੇਤੀ, ਠੀਕ ਹੈ। ਇਹ ਆਪਾਂ ਇਹਦੇ 'ਚ ਨਹੀਂ ਪਾਉਂਦੇ ਗੇ, ਠੀਕ ਹੈ। ਇਹ ਦੋਵੇਂ ਚੀਜ਼ਾਂ ਆਪਾਂ ਇਸੇ ਲਿਫਾਫੇ 'ਚ ਪਾ ਲੈਣੀਆਂ, ਠੀਕ ਹੈ। ਤੇ ਪੰਜੀਰੀ ਵਾਲਾ ਡੱਬਾ ਆਪਾਂ ਅੱਡ ਰੱਖ ਲਾਂਗੇ ਤੇ ਲਿਫਾਫਾ ਸ਼ਗਨ ਵਾਲਾ ਆਪਾਂ ਪਰਸ 'ਚ ਪਾ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਬੋਲੋ ਜੀ ਸਤਨਾਮ ਵਾਹਿਗੁਰੂ। ਲਓ ਜੀ, ਆਪਾਂ ਪੋਤੇ ਨੂੰ ਦੇਖ ਆਏ। ਬਹੁਤ ਪਿਆਰਾ ਪੋਤਾ ਮੇਰਾ ਤੇ ਬਹੁਤ ਹੀ ਪਿਆਰ ਆ ਰਿਹਾ ਸੀਗਾ ਮੈਨੂੰ। ਸੱਚੀ ਮੁੱਚੀ ਮੈਨੂੰ ਐਂ ਲੱਗ ਰਿਹਾ ਸੀ ਸੱਚੀ ਪੋਤੇ ਇੰਨੇ ਪਿਆਰੇ ਹੁੰਦੇ ਆ, ਬਹੁਤ ਪਿਆਰ ਆ ਰਿਹਾ ਸੀਗਾ। ਤੇ ਉਹ ਵੀ ਆਰਾਮ ਨਾਲ ਗੋਦੀ 'ਚ ਮੇਰੀ 'ਚ ਬੈਠਾ ਰਿਹਾ ਜਿੰਨੀ ਦੇਰ ਮੈਂ ਚੱਕੀ ਰੱਖਿਆ ਤੇ ਬਹੁਤ ਖੁਸ਼ ਹੋਏ। ਸਾਰੀ ਫੈਮਿਲੀ ਨੂੰ ਮਿਲ ਕੇ ਮੈਨੂੰ ਬਹੁਤ ਅੱਛਾ ਲੱਗਿਆ। ਤੇ ਉਹਦੇ ਮਦਰ ਇਨ ਲਾ, ਉਹਦੇ ਹਸਬੈਂਡ ਸਾਰੇ ਸੀਗੇ ਘਰੇ, ਬਹੁਤ ਖੁਸ਼ ਹੋਏ, ਬਹੁਤ ਸੇਵਾ ਕੀਤੀ ਮੇਰੀ ਨੂੰਹ ਨੇ ਸਾਡੀ ਗਿਆਂ ਦੀ। ਤੇ ਸਾਰੀ ਫੈਮਿਲੀ ਨੇ ਕੋਲੇ ਬੈਠ ਕੇ ਗੱਲਾਂ ਕੀਤੀਆਂ, ਬਹੁਤ ਵਧੀਆ ਲੱਗਿਆ ਮੈਨੂੰ। ਫਿਰ ਮੈਂ ਵਲੌਗ ਉੱਥੇ ਤੁਹਾਨੂੰ ਤਾਂ ਨਹੀਂ ਬਣਾਇਆ ਕਿਉਂਕਿ ਬੱਚਾ ਹਜੇ ਛੋਟਾ ਹੈ ਨਾ, ਕਈ ਵਾਰੀ ਬੱਚਾ ਰੋਣ ਰੋਣ ਲੱਗ ਜੇ ਤਾਂ ਫਿਰ ਐਵੇਂ ਵਹਿਮ ਹੋ ਜਾਂਦਾ। ਤੇ ਇਸ ਕਰਕੇ ਮੈਂ ਤੁਹਾਨੂੰ ਨਹੀਂ ਮਿਲਾਇਆ। ਜਦੋਂ ਥੋੜ੍ਹਾ ਵੱਡਾ ਹੋ ਜਾਊਗਾ ਫਿਰ ਤੁਹਾਨੂੰ ਕਿਸੇ ਵਲੌਗ 'ਚ ਮਿਲਾਉਂਗੀ ਉਹਦੇ ਨਾਲ, ਹਜੇ ਬਾਹਲਾ ਛੋਟਾ ਹੈ। ਤੇ ਪਰ ਬਹੁਤ ਗੁੱਡ ਫੀਲਿੰਗ ਹੁੰਦੀ ਹੈ। ਪੋਤੇ ਪੋਤੀਆਂ ਦੀ ਫੀਲ ਬਹੁਤ ਅੱਛੀ ਹੈ, ਮੈਨੂੰ ਬਹੁਤ ਅੱਛਾ ਲੱਗਿਆ ਜਾ ਕੇ। ਬਸ ਮੈਂ ਲੇਟ ਹੀ ਹੁੰਦੀ ਗਈ, ਉਹ ਮੈਨੂੰ ਥੋੜ੍ਹਾ ਜਿਹਾ ਚਲੋ ਹੋ ਗਿਆ। ਤੇ ਬਾਕੀ ਮੇਰੀ ਨੂੰਹ ਨੇ, ਉਹਦੀ ਫੈਮਿਲੀ ਨੇ, ਹੈ ਨਾ, ਟਾਈਮ ਆਰਾਮ, ਮਤਲਬ ਗੱਲਾਂ ਕੀਤੀਆਂ ਬੈਠ ਕੇ ਇੰਨੀਆਂ ਪਿਆਰੀਆਂ, ਹੱਸੇ ਖੇਡੇ ਅਸੀਂ। ਮੈਂ ਲਾਇਆ ਹੀ ਮੈਨੂੰ ਲੱਗਦਾ ਹੈ 1.5-2 ਘੰਟੇ, 1.5 ਕੁ ਘੰਟਾ ਤਾਂ ਲਾ ਹੀ ਆਏ ਅਸੀਂ। ਮੈਂ ਤੇ ਡਾਕਟਰ ਸਾਹਿਬ ਗਏ ਸੀਗੇ ਤੇ ਬਹੁਤ ਖੁਸ਼ ਹੋਏ। ਉਹਦੇ ਮਦਰ ਇਨ ਲਾ ਨੂੰ ਸਪੈਸ਼ਲੀ ਮਿਲ ਕੇ ਮੈਨੂੰ ਬਹੁਤ ਅੱਛਾ ਲੱਗਿਆ, ਕਿਉਂਕਿ ਸ਼ੁਭਮ ਤਾਂ ਸਵੀਟ ਹੈਗੀ ਹੋਈ ਹੈ, ਉਹਦੇ ਬਾਕੀ ਫੈਮਿਲੀ ਮੈਂਬਰ ਵੀ ਬਹੁਤ ਅੱਛੇ ਨੇ, ਹੈ ਨਾ। ਉਹਦੇ ਮਦਰ ਇਨ ਲਾ ਬਹੁਤ ਮਿਲਣਸਾਰ, ਹੱਸਦੇ ਖੇਡਦਾ ਸੁਭਾਅ ਬਹੁਤ ਵਧੀਆ ਲੱਗਿਆ ਮੈਨੂੰ, ਜਿੰਨੀ ਉਹ ਆਪ ਸਵੀਟ ਜਿਹੀ ਹੈ ਤੇ ਬਚਪਨਾ ਬਹੁਤ ਹੈ ਉਹਦੇ 'ਚ, ਤੇ ਬੱਚਿਆਂ ਵਾਂਗੂ ਬੋਲਦੀ ਹੈ, ਹੈ ਨਾ। ਕਦੇ ਕਦੇ ਤਾਂ ਨਾ ਜਿਵੇਂ ਮੈਨੂੰ ਐਂ ਲੱਗਦੀ ਹੁੰਦੀ ਹੈ ਜਿਵੇਂ ਜਵਾਕੜੀ ਜਿਹੀ। ਤੇ ਉਹਦੇ ਮਦਰ ਇਨ ਲਾ ਦਾ ਸੁਭਾਅ ਵੀ ਬਹੁਤ ਵਧੀਆ ਲੱਗਿਆ ਮੈਨੂੰ। ਉਹਦੇ ਹਸਬੈਂਡ ਨੂੰ ਤਾਂ ਮੈਂ ਪਹਿਲਾਂ ਵੀ ਮਿਲੀ ਹਾਂ, ਆਏ ਸੀ ਆਪਣੇ ਘਰ ਉਹ, ਠੀਕ ਹੈ। ਤੇ ਉਹਨਾਂ ਨਾਲ ਬੈਠ ਕੇ ਸਾਰਿਆਂ ਨੇ ਗੱਲਾਂ ਕੀਤੀਆਂ ਅਸੀਂ, ਬਹੁਤ ਵਧੀਆ ਲੱਗਿਆ ਮੈਨੂੰ। ਤੇ ਹੁਣ ਜਦੋਂ ਕਿਤੇ ਫੇਰ ਜਾਊਂਗੀ, ਉਦੋਂ ਥੋੜ੍ਹਾ ਵੱਡਾ ਹੋ ਜਾਊਗਾ ਤੇ ਫੇਰ ਮੈਂ ਤੁਹਾਨੂੰ ਮਿਲਾਊਂਗੀ। ਦੇਖੋ ਜੀ, ਰਿਸ਼ਤੇ ਤਾਂ ਜਿਹੜੇ ਆਪਾਂ ਵਰਤੋ ਉਹ ਰਿਸ਼ਤੇ ਹੈ, ਹੈ ਨਾ। ਜੇ ਵਰਤਾਂਗੇ ਤਾਂ ਰਿਸ਼ਤੇ ਹੈ, ਨਾ ਵਰਤੋ ਤਾਂ ਚਾਹੇ ਆਪਣੇ ਸਕੇ ਭੈਣ ਭਰਾ ਹੋਣ ਤਾਂ ਵੀ ਫਿਰ ਉਹ ਰਿਸ਼ਤੇ ਫਿੱਕੇ ਪੈ ਜਾਂਦੇ ਆ। ਤੇ ਇੱਕ ਇਹ ਜ਼ਰੂਰ ਹੈ, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਰਿਸ਼ਤੇ ਹਮੇਸ਼ਾ ਮਤਲਬ ਪੈਸਿਆਂ ਨਾਲ ਨਹੀਂ ਨਿਭਦੇ ਹੁੰਦੇ, ਹੈ ਨਾ, ਪਿਆਰ ਨਾਲ ਨਿਭਦੇ ਨੇ। ਗਿਫਟ ਜ਼ਰੂਰ ਦਿਆ ਕਰੋ ਇੱਕ ਦੂਜੇ ਨੂੰ, ਕਿਉਂਕਿ ਅਸੀਂ ਨਾ ਹੁਣ ਐਵੇਂ ਹੋ ਗਏ ਵੀ ਪਹਿਲਾਂ ਅਸੀਂ ਇੱਕ ਦੂਜੇ ਨੂੰ ਗਿਫਟ ਦਿੰਦੇ ਹੀ ਹੁੰਦੇ ਸੀ। ਚਲੋ ਜਿਸ ਤਰ੍ਹਾਂ ਦਾ ਵੀ ਰਿਵਾਜ ਹੁੰਦਾ ਸੀ, ਉਸ ਤਰ੍ਹਾਂ ਦੀ ਆਪਾਂ ਇੱਕ ਦੂਜੇ ਨੂੰ ਚੀਜ਼ ਦਿੰਦੇ ਹੁੰਦੇ ਸੀ। ਤੇ ਉਹਦੇ ਨਾਲ ਕੀ ਹੁੰਦਾ ਕਿ ਬੰਦਾ ਬਹੁਤ ਦੇਰ ਤੱਕ ਯਾਦ ਕਰਦਾ ਵੀ ਇਹ ਫਲਾਣਾ ਆਇਆ ਸੀ, ਉਹ ਦੇ ਕੇ ਗਿਆ ਸੀ, ਜਾਂ ਫਲਾਣੇ ਵੇਲੇ ਮੈਂ ਉੱਥੇ ਗਈ ਸੀ, ਉਹਨਾਂ ਨੇ ਮੈਨੂੰ ਆਹ ਚੀਜ਼ ਦਿੱਤੀ ਸੀ। ਤੇ ਇੱਕ ਬਹਾਨਾ ਜਿਹਾ ਹੋ ਜਾਂਦਾ ਸੀਗਾ, ਇੱਕ ਦੂਜੇ ਨੂੰ ਕਾਫੀ ਦੇਰ ਤੱਕ ਆਪਾਂ ਯਾਦ ਕਰਦੇ ਹਾਂ ਹਰ ਵਾਰੀ। ਤੇ ਹੁਣ ਤਾਂ ਪੇਕੇ ਵੀ ਪੈਸੇ ਦੇ ਦਿੰਦੇ ਨੇ, ਸਾਡੇ ਤਾਂ ਆਪ, ਸਾਡੀ ਮਾਂ ਸਾਨੂੰ ਪੈਸੇ ਦੇ ਦਿੰਦੀ ਹੈ। ਤੇ ਉਹ ਪੈਸੇ ਤਾਂ ਅਗਲੇ ਨੇ ਪਰਸ 'ਚ ਪਾਏ ਤੇ ਨਾਲ ਹੀ ਰਲ ਗਏ, ਤੇ ਬਸ ਫਿਰ ਆਈ ਗਈ ਹੋ ਗਈ ਗੱਲ। ਤੇ ਰਿਸ਼ਤਿਆਂ ਨੂੰ ਨਿੱਘੇ ਰੱਖਣ ਲਈ, ਇਹਨਾਂ ਨੂੰ ਗਰੋ ਕਰਨ ਵਾਸਤੇ, ਜਿਵੇਂ ਪੌਦਿਆਂ ਨੂੰ ਆਪਾਂ ਪਾਣੀ ਦਿੰਦੇ ਹਾਂ ਨਾ, ਉੱਦਾਂ ਹੀ ਵਾਪਸ ਆਪਾਂ ਓਨਾ ਹੀ, ਹੈ ਨਾ, ਉਹਦੇ ਤੇ ਚੱਲੀਏ, ਰਿਵਾਜਾਂ ਦੇ, ਜਿਹੜੇ ਪਹਿਲਾਂ ਰਿਵਾਜ ਹੁੰਦੇ ਸੀ, ਤੇ ਜੋ ਵੀ ਆਪਾਂ ਇੱਕ ਦੂਜੇ ਨੂੰ ਗਿਫਟ ਦਈਏ, ਹੈ ਨਾ, ਤੇ ਮੈਨੂੰ ਬਹੁਤ ਅੱਛਾ ਲੱਗਦਾ ਹੁੰਦਾ ਹੈ। ਮੈਨੂੰ ਮਤਲਬ ਜਦੋਂ ਮੈਂ ਅਲਮਾਰੀ ਖੋਲ੍ਹਾਂ ਤੇ ਜੇ ਕਿਸੇ ਨੇ ਮੈਨੂੰ, ਜਿਹੜੇ ਸੂਟ ਮੈਨੂੰ ਕਿਸੇ ਨੇ ਦਿੱਤੇ ਹੁੰਦੇ ਨਾ, ਹਰ ਵਾਰੀ ਮੈਂ ਉਨੀ ਵਾਰੀ ਉਹ ਯਾਦ ਕਰਦੀ ਹਾਂ, ਅੱਛਾ, ਆਹ ਤਾਂ ਉਹ ਵਾਲਾ ਹੈ ਨਾ, ਜਿਹੜਾ ਭਾਬੀ ਨੇ ਬਣਾ ਕੇ ਦਿੱਤਾ ਸੀ, ਆਹ ਤਾਂ ਉਹ ਵਾਲਾ ਹੈ ਜਿਹੜਾ ਫਲਾਣੇ ਨੇ ਦਿੱਤਾ ਸੀ। ਤੇ ਇਸ ਤਰ੍ਹਾਂ ਤੁਸੀਂ, ਹੈ ਨਾ, ਇੱਕ ਦੂਜੇ ਨੂੰ ਯਾਦ ਕਰਦੇ ਰਹਿੰਦੇ, ਇੱਕ ਨਿੱਘ ਜਿਹਾ ਬਣਿਆ ਰਹਿੰਦਾ। ਐਂ ਨਹੀਂ ਹੁੰਦਾ ਕਿ ਬੰਦਾ ਕੋਈ ਤੁਹਾਡੇ ਦਿੱਤੀ ਚੀਜ਼ ਬਿਨਾਂ ਥੁੜਿਆ ਪਿਆ ਸੀ ਜਾਂ ਆਪਾਂ ਥੁੜੇ ਪਏ ਸੀਗੇ, ਬਸ ਇੱਕ ਲਗਾਅ ਜਿਹਾ ਹੋ ਜਾਂਦਾ ਚੀਜ਼ਾਂ ਦੇ ਦੇਖ ਦੇਖ ਕੇ, ਅਸੀਂ ਵਾਰ-ਵਾਰ ਚੀਜ਼ਾਂ ਨੂੰ ਯਾਦ ਕਰਦੇ ਹਾਂ ਵੀ ਆਹ ਫਲਾਣਾ ਬੰਦਾ ਲਿਆਇਆ ਸੀ। ਇਸ ਕਰਕੇ ਗਿਫਟ ਦਾ ਜਿਹੜਾ ਨਿੱਘ ਹੈ ਉਹ ਜ਼ਰੂਰ ਦਿਆ ਕਰੋ ਰਿਸ਼ਤਿਆਂ ਨੂੰ। ਪੈਸਿਆਂ ਨਾਲ ਅਗਲਾ ਵੱਡਾ ਨਹੀਂ ਹੋ ਜਾਂਦਾ। ਅਕਸਰ ਆਪਾਂ ਐਂ ਕਹਿ ਦਿੰਦੇ ਹਾਂ, ਚਲੋ ਪੈਸੇ ਤਾਂ ਅਗਲੇ ਦੇ ਕੰਮ ਆ ਜਾਣਗੇ, ਅਗਲੇ ਨੂੰ ਪਤਾ ਨਹੀਂ ਚੀਜ਼ ਪਸੰਦ ਆਊਗੀ ਕਿ ਨਹੀਂ ਆਊਗੀ। ਤੇ ਬਾਕੀ ਜੇ ਕੋਈ ਦੇਵੇ ਗਿਫਟ ਤਾਂ ਉਹਨੂੰ ਸਿਰ ਮੱਥੇ ਕਬੂਲ ਕਰਿਆ ਕਰੋ। ਜਿਸ ਤਰ੍ਹਾਂ ਦੀ ਵੀ ਬੰਦਾ ਦੇ ਕੇ ਜਾਂਦਾ ਹੈ, ਆਪਣੀ ਤਰਫੋਂ ਅਗਲਾ ਵਧੀਆ ਹੀ ਦੇ ਕੇ ਜਾਂਦਾ ਹੁੰਦਾ ਹੈ। ਕਈ ਵਾਰੀ ਆਪਾਂ ਨੂੰ, ਲੇਡੀਜ਼ ਨੂੰ ਆਦਤ ਹੁੰਦੀ ਹੈ ਵੀ ਲੈ, ਮੈਂ ਤਾਂ ਇੰਨਾ ਵਧੀਆ ਦੇ ਕੇ ਆਈ ਸੀ, ਲੈ ਮੈਨੂੰ ਆਹ ਦੇ ਗਿਆ। ਐ ਨਹੀਂ ਹੁੰਦਾ ਵੀ ਆਪਾਂ ਬਾਹਲਾ ਵਧੀਆ ਦੇ ਕੇ ਆਏ ਸੀ ਤਾਂ ਅਗਲੇ ਨੇ ਆਪਣੀ, ਹੈ ਨਾ, ਵਿੱਤ ਮੁਤਾਬਕ ਪੂਰਾ ਜ਼ੋਰ ਲਾ ਕੇ ਦਿੱਤਾ ਹੋਣਾ ਹੈ। ਤੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ ਕਿਸੇ ਨੇ ਮਾੜਾ ਜਿਹਾ ਵੱਧ ਮਹਿੰਗੀ ਚੀਜ਼ ਦਿੱਤੀ, ਕਿਸੇ ਨੇ ਥੋੜ੍ਹੀ ਜਿਹੀ ਘੱਟ ਦਿੱਤੀ, ਪਰ ਪਿਆਰ ਬਹੁਤ ਹੁੰਦਾ ਚੀਜ਼ ਦੇ ਵਿੱਚ। ਤੇ ਉਸ ਚੀਜ਼ ਨੂੰ ਪਹਿਲ ਦਿਆ ਕਰੀਏ ਆਪਾਂ। ਬੜਾ ਪਿਆਰ ਆਉਂਦਾ ਜਦੋਂ ਚੀਜ਼ਾਂ ਆਪਾਂ ਦੇਖਦੇ ਹਾਂ, ਯਾਦ ਕਰਦੇ ਹਾਂ। ਤੇ ਚਲੋ ਜੀ, ਮਿਲਾਂਗੇ ਫਿਰ ਕਿਸੇ ਅਗਲੇ ਵਲੌਗ 'ਚ। ਤੁਹਾਨੂੰ ਵੀ ਪਤਾ ਹੋਣਾ ਵੀ ਜਦੋਂ ਕੋਈ ਚੀਜ਼ ਦਿੱਤੀ ਹੁੰਦੀ ਹੈ ਕਿਸੇ ਦੀ ਤੇ ਕਿੰਨੀ ਦੇਰ ਤੱਕ ਆਪਾਂ ਉਹਨੂੰ ਯਾਦ ਕਰਦੇ ਹਾਂ, ਨਾ, ਜਿੰਨੀ ਵਾਰੀ ਉਹਨੂੰ ਦੇਖਦੇ ਹਾਂ। ਤੇ ਇਸ ਕਰਕੇ ਤੁਸੀਂ ਵੀ ਜ਼ਰੂਰ ਆਪਣਾ ਤਜਰਬਾ ਸ਼ੇਅਰ ਕਰਿਓ, ਠੀਕ ਹੈ। ਤੇ ਕੱਲ੍ਹ ਦੇ ਵਲੌਗ ਦੇ ਵਿੱਚ ਫਿਰ ਦੁਬਾਰਾ ਮਿਲਾਂਗੇ ਆਪਾਂ। ਇਹ ਵੈਸੇ ਮੈਂ ਜਾਣਾ ਤਾਂ ਕੱਲ੍ਹ ਹੀ ਸੀਗਾ ਪੋਤੇ ਨੂੰ ਮਿਲਣ, ਤੇ ਪਰ ਕੱਲ੍ਹ ਮੈਂ ਤਿਆਰੀ ਕਰ ਲਈ ਸੀਗੀ, ਫਿਰ ਮੈਂ ਕੁਝ ਬਸ ਥੋੜ੍ਹਾ ਮੂਡ ਜਿਹਾ ਕਿਸੇ ਗੱਲ ਕਰਕੇ ਹੋ ਗਿਆ, ਤਾਂ ਫਿਰ ਮੇਰਾ ਜੀ ਨਹੀਂ ਕੀਤਾ ਜਾਣ ਦਾ। ਤੇ ਕਿਸ ਗੱਲ ਕਰਕੇ ਮੈਂ ਲੇਟ ਹੋਈ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਗੱਲ ਕਰੂੰਗੀ ਤੁਹਾਡੇ ਨਾਲ ਵੀ ਕਿਉਂ ਮੈਂ ਕੱਲ੍ਹ ਨਹੀਂ ਗਈ ਗੀ। ਠੀਕ ਹੈ ਜੀ। ਤੇ ਚਲੋ ਮਿਲਦੇ ਹਾਂ ਫਿਰ ਅਗਲੇ ਵਲੌਗ 'ਚ। ਤੁਹਾਡਾ ਪਿਆਰ ਮਿਲ ਰਿਹਾ ਮੈਨੂੰ ਬਹੁਤ ਸਾਰਾ। ਤੁਸੀਂ ਜੂੜਾ ਕਰਕੇ ਦੇਖਿਆ ਜਾਂ ਦੇਖਣਾ ਹੈ, ਉਹ ਜ਼ਰੂਰ ਦੱਸਿਓ ਨਾ। ਕਮੈਂਟ ਆਇਆ ਹੋਇਆ ਸੀ ਭੈਣਾਂ ਦੇ ਵੀ ਜੂੜਾ ਵਧੀਆ ਬਣਿਆ ਤੇ ਸੌਖਾ ਤਰੀਕੇ ਨਾਲ ਦੱਸਿਆ, ਅਸੀਂ ਵੀ ਕਰਕੇ ਦੇਖਾਂਗੇ, ਜ਼ਰੂਰ ਕਰਕੇ ਦੇਖਿਓ ਤੁਸੀਂ। ਤੇ ਇਦਾਂ ਹੀ ਆਪਾਂ ਇੱਕ ਦੂਜੇ ਨਾਲ ਆਪਦੇ ਤਜਰਬੇ ਸ਼ੇਅਰ ਕਰਦੇ ਰਹਿਣਾ, ਠੀਕ ਹੈ। ਤੇ ਤੁਸੀਂ ਵੀ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ। ਠੀਕ ਹੈ ਜੀ, ਚਲੋ ਮਿਲਦੇ ਆ ਫਿਰ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ।